ਉਹ ਹਲਦੀ। ਮੀਂਹ ਤਾਂ ਮੈਂ ਬਹੁਤ ਵਾਰ ਪੈਂਦਾ ਦੇਖਿਆ, ਪਰ ਆਹ ਮੀਂਹ ਪੈ ਰਿਹਾ। ਆਹ ਨਾ ਦੇਖੋ, ਆਹ ਬਈ ਐਦਾਂ ਪੀਲੀ ਪੀਲੀ ਜਿਹੀ ਹਲਦੀ ਉੱਡ ਰਹੀ ਆ। ਛੜੇ ਗੱਲ ਦੋ ਬਹੁਤ ਹੀ ਜ਼ਿਆਦਾ, ਪਹਿਲੀ ਵਾਰ ਦੇਖੀ ਹੈ ਇਹ। ਆਹ ਦੇਖੋ, ਦੀਂਹਦੀਆਂ ਨੇ ਕਿਣੀਆਂ ਪੈਂਦੀਆਂ ਇਹਦੇ ਮਗਰਲੇ ਪਾਸੇ ਆ ਉਹ। ਇੱਧਰ ਵੀ ਇੱਕ ਖੇਤ 'ਚ ਦੀਂਹਦੀਆਂ ਨੇ। ਇਹ ਉਹ ਦੇਖੋ, ਪੀਲੀ ਪੀਲੀ ਹਲਦੀ ਜਿਹੀ ਉੱਡਦੀ। ਮੀਂਹ ਆ।
ਹਲਦੀ ਆ।
ਉਹ ਜਿਹੜੀ ਹਲਦੀ ਹੁੰਦੀ ਆ, ਉਹ ਕਿਣੀ ਵੱਜੇ ਤੇ ਉੱਡਦੀ ਆ ਉੱਪਰ ਨੂੰ।
ਹਾਂ।
ਹਨਾ?
ਹੁੰਦੀ ਆ।
ਧੋਈ ਹੁੰਦੀ ਆ ਫਿਰ, ਹੋਰ ਕੀ ਆ।
ਕਿੰਨਾ ਪੀਲਾ ਪੀਲਾ।
ਕਿੰਨੀ ਉੱਡਦੀ ਆ ਤਾਂ ਪੀਲਾ ਹੀ ਪੀਲਾ ਹੋਇਆ ਪਿਆ ਸਾਰਾ।
ਜਿਵੇਂ ਰੰਗ ਹੋਲੀ ਦਾ ਰੰਗ ਸਿੱਟਿਆ ਹੁੰਦਾ।
ਹਾਂ।
ਚਲੋ, ਊਂ ਤਾਂ ਧੋਤੀ ਜਾਊਗੀ, ਸਾਫ਼ ਹੋ ਜੂ।
ਹਾਂ, ਰੇਹ ਪਾਉਣ ਲੱਗਿਆ ਤਾ ਕੱਖਾਂ ਚ ਗੋਭੀ ਚ, ਮੈਂ ਗੋਭੀ ਚ ਪਾ ਦਿੰਦੇ ਆ।
ਆਹ ਕੁੰਡਾ ਲਾ ਦੇ ਪਿਛਲਾ।
ਲਾ ਦਿੰਦਾ।
ਤਾਂ ਹੀ ਜਗ੍ਹਾ ਪੱਟ।
ਹਾਂ।
ਮਾੜਾ ਮੋਟਾ ਹਟੂਗਾ।
ਸਾਰੇ ਹੀ ਆਹ ਹਲਦੀ ਜਿਹੀ ਇੱਧਰ ਵੀ ਉੱਡਦੀ ਆ। ਬਾਕੀ ਰੱਬ ਦਾ ਕੀ ਪਤਾ, ਮੀਂਹ ਤਾਂ ਇੰਨਾ ਵੈਸੇ ਦੱਸਿਆ ਨਹੀਂ ਤਾਂ ਹੋਇਆ, ਕੱਲ੍ਹ ਦੇਖਦਾ ਤਾਂ ਮੈਂ, ਉਹ ਕਹਿੰਦੇ ਹਲਕੇ ਤੋਂ ਦਰਮਿਆਨਾ ਪੈ ਸਕਦਾ, ਪਰ ਜ਼ਿਆਦਾ ਨਹੀਂ। ਬਾਕੀ ਕੀ ਕਹਿ ਸਕਦੇ ਹਾਂ ਹਨਾ। ਧੋਤੀ ਗਈ ਬਈ ਹਲਦੀ ਆ, ਦੇਖੋ, ਦਿਖਾਉਣਾ ਤੁਹਾਨੂੰ। ਲਓ, ਘਟ ਗਈ। ਕਿੰਨੀ ਜ਼ਿਆਦਾ ਤੀ, ਸਭ ਧੋਤੀ ਗਈ। ਪਹਿਲਾਂ ਤਾਂ ਇੰਨੀ ਕੁ ਉੱਡਣ ਲੱਗ ਗਈ ਸੀ ਉੱਪਰ ਨੂੰ, ਐਵੇਂ ਦਿਖਦੀ ਸੀ ਵੀ ਆਹ ਕੀ ਉੱਡਦਾ, ਜਿੱਦਾਂ ਪੀਲਾ ਰੰਗ ਉੱਡਦਾ ਹੁੰਦਾ, ਕਲਰ। ਚਲੋ, ਜਿਹੜੀ ਹੁੰਮਸ ਜੀ ਤੀ, ਉਹ ਤੋਂ ਫਾਇਦਾ ਹੋ ਜੂ। ਇੱਧਰ ਵੀ ਸਾਫ਼ ਹੋ ਗਈ ਜਿਹੜੀ ਇੱਧਰ ਉੱਡਦੀ ਸੀ।
ਕੱਲ੍ਹ ਵਾਲੀ ਵੀਡੀਓ ਬਾਰੇ ਇੱਕ ਦੋ ਦੇ ਕਮੈਂਟ ਆਏ ਸੀ ਵੀ ਉਹ ਟਰੈਕਟਰ ਵਾਲੀ ਵੀਡੀਓ ਕੀ ਪਾਈ ਹੋਈ ਆ, ਮੈਂ ਤੁਹਾਨੂੰ ਦੱਸਾਂ। ਉਹ ਨਾ ਐਪ ਆ ਨਵਾਂ, ਉਹਦੇ ਅਕੋਰਡਿੰਗ ਤੁਸੀਂ ਉਹਨੂੰ ਬਸ ਇੱਕ ਵਾਰੀ ਉਹ 'ਚ ਬੋਲ ਕੇ ਇਹ ਦੱਸਣਾ ਵੀ ਜਿੱਦਾਂ ਮੈਂ ਉਹ ਟਰੈਕਟਰ ਦੀ ਵੀਡੀਓ ਬਣਾਈ ਹੋਈ ਸੀ ਵੀ ਕਿਸਾਨ ਤੇ ਕਿਸਾਨ ਦਾ ਪੁੱਤਰ ਟਰੈਕਟਰ ਨਾਲ ਵੀਡੀਓ, ਤੁਸੀਂ ਉਹਨੂੰ ਬਸ ਹਿੰਟ ਦੇਣਾ ਵੀ ਇਹਦੇ 'ਤੇ ਸਾਨੂੰ ਇੰਨੇ ਮਿੰਟ ਦੀ ਸਟੋਰੀ ਬਣਾ ਕੇ ਦੇ ਦੇ, ਅਤੇ ਮੁੜ ਕੇ ਉਹਨੇ ਆਪੇ ਸਟੋਰੀ ਬਣਾ ਦੇਣੀ ਆ AI ਨੇ। ਅਤੇ ਉਹ ਬਣਾ ਕੇ ਤੁਸੀਂ ਜਦੋਂ ਸਟੋਰੀ ਲਿਖ ਕੇ ਆ ਗਈ ਤੁਹਾਡੇ ਸਾਹਮਣੇ, ਤਾਂ ਤੁਸੀਂ ਉਹ ਸਟੋਰੀ ਨੂੰ ਉੱਥੋਂ ਕਾਪੀ ਕਰਨਾ, ਕਾਪੀ ਕਰਕੇ ਦੂਜੇ ਪਾਸੇ ਲੈ ਜਾ ਕੇ ਉੱਥੇ ਪੇਸਟ ਕਰ ਦੇਣਾ। ਫਿਰ ਉਹ ਜਿੱਦਾਂ ਦੀ ਸਟੋਰੀ ਆ ਤੁਹਾਡੀ, ਉੱਦਾਂ ਦੀ ਸੇਮ ਫੋਟੋਆਂ ਆ ਜਾਣੀਆਂ ਨੇ। ਅਤੇ ਫਿਰ ਫੋਟੋਆਂ ਲੈ ਕੇ ਤੁਸੀਂ ਉੱਥੋਂ ਅਤੇ ਜਿਹੜੀ ਸਟੋਰੀ ਆ ਉਹਨੂੰ ਫੇਰ ਕਾਪੀ ਕਰ ਲੈਣਾ। ਸਟੋਰੀ ਨੂੰ ਕਾਪੀ ਕਰਕੇ ਫਿਰ ਦੁਬਾਰਾ ਇੱਕ ਜਗ੍ਹਾ ਹੋਰ ਸੈਟਿੰਗ ਆ, ਉੱਥੇ ਲਿਜਾ ਕੇ ਤੁਸੀਂ ਉਹਨੂੰ ਕਰ ਦੇਣਾ ਵੀ ਇਹਨੂੰ ਟਰਾਂਸਲੇਟ ਕਰ ਦੇ ਆਡੀਓ 'ਚ, ਸਿੰਗਲ ਆਡੀਓ ਜਾਂ ਡਬਲ ਆਡੀਓ, ਕਿੰਨੇ ਜਣਿਆਂ ਦੀ ਵੋਇਸ ਪਾਉਣੀ ਆ ਵਿੱਚ। ਤਾਂ ਉਹ ਤੋਂ ਬਾਅਦ ਤੁਸੀਂ ਉਹਨੇ ਆਡੀਓ 'ਚ ਬਣ ਜਾਣਾ ਕਹਾਣੀ ਨੇ। ਮਤਲਬ ਕੀ ਆ ਵੀ ਮੇਰੇ ਹਿਸਾਬ ਨਾਲ ਅੱਜ ਦੇ ਦੌਰ 'ਚ ਸਭ ਤੋਂ ਵਧੀਆ ਜੇ ਕੰਮ ਆ ਤਾਂ ਐਡੀਟਿੰਗ ਦਾ। ਐਡੀਟਿੰਗ ਕਰੋ ਜੋ ਕੋਈ ਮਰਜ਼ੀ, ਫੇਸਬੁੱਕ, YouTube, Instagram 'ਤੇ ਕਰੋ, ਜੇ ਤੁਹਾਨੂੰ ਐਡੀਟਿੰਗ ਆ ਗਈ। ਵੀ ਉਹ ਐਡੀਟਿੰਗ ਦਾ ਹੀ ਕੰਮ ਆ, ਉਹਨੂੰ ਮੁੜ ਕੇ ਕਰ ਦਿਓ ਪੋਸਟ, ਮੁੜ ਕੇ ਉਹਦੇ ਵਿਊ ਬਹੁਤ ਜ਼ਿਆਦਾ ਨੇ ਲੋਕਾਂ ਦੇ। ਉਹ ਟਰਾਈ ਕਰਕੇ ਦੇਖਦਾ ਸੀ ਕੱਲ੍ਹ, ਸੋ ਉਹਨੂੰ ਹੋਰ ਟਰਾਈ ਕਰਾਂਗੇ ਅੱਜ। ਨਾ ਤਾਂ ਉਹ ਕਹਾਣੀ ਆਪਣੀ ਆ, ਆਪਾਂ ਤਾਂ ਇੱਕ ਬਸ ਜਿਵੇਂ ਕਹਿੰਦੇ ਆ ਵੀ ਹਿੰਟ ਹਿੰਟ ਦੇਣਾ ਵੀ ਆਹ ਮੈਟਰ 'ਤੇ ਸਾਨੂੰ ਸਟੋਰੀ ਚਾਹੀਦੀ ਆ। ਨਾ ਤਾਂ ਕਹਾਣੀ ਆਪਣੀ ਬਣਾਈ ਹੋਈ ਆ, ਕਹਾਣੀ AI ਨੇ ਬਣਾਈ ਆ। ਫੋਟੋਆਂ ਨੇ ਜਿਹੜੀਆਂ ਉਹ AI ਨੇ ਬਣਾਉਣੀਆਂ ਨੇ, ਉਹ ਨਹੀਂ ਆਪਾਂ ਨੇ ਬਣਾਉਣੀਆਂ। ਬਸ ਤੁਸੀਂ ਤਾਂ ਇੱਕ ਮੰਨ ਲਓ ਵੀ ਉਹਨੂੰ ਸੈਟਿੰਗ ਕਰ ਕਰਕੇ ਲਾਉਣੀਆਂ ਨੇ। ਆਡੀਓ ਆ ਜਿਹੜੀ ਉਹ ਸਾਰੀ AI ਨੇ ਬਣਾਉਣੀ ਆ, ਆਰਟੀਫਿਸ਼ਲ ਇੰਟੈਲੀਜੈਂਸੀ ਜਿਹਨੂੰ ਕਹਿੰਦੇ ਆ। ਸੋ ਟਰਾਈ ਕਰਕੇ ਦੁਬਾਰਾ ਪਾਵਾਂਗੇ ਵੀਡੀਓ। ਵੀਡੀਓ ਦੇਖਣ ਲਈ thank you.